ਤੁਸੀਂ ਭੱਜੋ। ਬੈਠੋ, ਬੈਠੋ, ਬੈਠੋ।
ਬੈਠੋ ਜੀ, ਬੈਠੋ।
ਬੈਠੋ, ਬੈਠੋ।
ਜੀ, ਸੀਐਮ ਸਾਹਿਬ, ਕੰਟੀਨਿਊ ਕਰੋ ਜੀ।
ਉਹ ਪਤਾ ਲੱਗ ਜਾਊਗਾ, ਪਤਾ ਲੱਗ ਜੂ। ਉਹ ਸੋਨੇ ਦੇ ਬਿਸਕਟਾਂ ਵਾਲਿਓ, ਸੋਨੇ ਦੇ ਬਿਸਕਟਾਂ ਵਾਲਿਓ, ਚਲੋ ਗੱਲ ਕਰਦੇ ਆਂ। ਬੈਠੋ। ਹਾਂਜੀ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਭੱਜ ਜਾਂਦੇ ਹੋ। ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣ ਦਿੱਤਾ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਆਪ ਬੋਲ ਕੇ ਭੱਜ ਜਾਂਦੇ ਹੋ। ਆ ਲਓ, ਇੱਧਰ ਵੀ ਲਾਓ, ਇੱਧਰ ਵੀ ਲਾਓ। ਹਾਂਜੀ, ਸਪੀਕਰ ਸਾਹਿਬ, ਇੱਧਰ ਵੀ ਲਾਓ, ਇੱਧਰ ਵੀ ਲਾਓ। ਮੈਂ ਕਹਿੰਦਾ ਇੱਧਰ ਵੀ ਲਾਓ, ਸਾਡਾ ਵੀ ਨਹੀਂ ਕੋਈ ਜਾਂਦਾ। ਬਹਿ ਕੇ ਸੁਣੋ, ਬਹਿ ਕੇ ਸੁਣੋ। ਅਬੁਲ ਖੁਰਾਣੇ ਦੀਆਂ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ। ਬਹਿ ਜਾਓ, ਬਹਿ ਜਾਓ। ਬਹਿ ਜਾਓ। ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬੋਲਣ
ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਤੁਹਾਡੀ ਵਾਰੀ ਆਈ, ਤੁਸੀਂ ਬੋਲਿਓ। ਬੋਲਣ ਕਿਉਂ ਨਹੀਂ ਦਿੰਦੇ?
ਸਾਰੇ ਮਾਣਯੋਗ ਵਿਧਾਇਕ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ। ਬੈਠੋ, ਬੈਠੋ, ਬੈਠੋ ਜੀ, ਬੈਠੋ, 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 ਬੈਠੋ।
ਨੋ, ਨੋ, ਨੋ।
ਬੈਠੋ, ਬੈਠੋ, ਤੁਸੀਂ ਬੈਠੋ, ਬੈਠੋ, ਬੈਠੋ।
ਜਦੋਂ ਬਾਜਵਾ ਸਾਹਿਬ ਦੀ ਵਾਰੀ ਆਊਗੀ, ਉਦੋਂ ਬੋਲੋ।
ਸੀਐਮ ਸਾਹਿਬ ਬੋਲ ਰਹੇ ਆ।
ਇਹ ਗੱਲ ਗੱਲ ਤੇ ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਫਲਾਨਾ, ਆਹ ਮਟੀਰੀਅਲ ਆ ਸਾਡਾ।
ਬੈਠੋ।
ਤੁਸੀਂ
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਹਾਂਜੀ।
ਜੀ।
ਕਿਉਂਕਿ ਤੁਸੀਂ ਭੱਜਦੇ ਹੋ, ਕਿਉਂਕਿ ਤੁਸੀਂ ਭੱਜਦੇ ਹੋ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ, ਇੱਥੇ ਬੈਠਣ ਵਾਸਤੇ ਭੇਜਿਆ। ਲੋਕਤੰਤਰ 'ਚ ਵਿਪਕਸ਼ ਹੋਵੇ ਤਾਂ ਲੋਕਤੰਤਰ ਹੈ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ। ਹਾਂਜੀ, ਬੈਠੋ ਫਿਰ, ਬੈਠੋ, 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 ਬੈਠੋ। ਮੇਰੀ ਵਾਰੀ ਹੈ, ਜਦੋਂ ਇਹਨਾਂ ਦੀ ਵਾਰੀ ਆਈ, ਮੈਂ
ਮਾਣਯੋਗ ਮੁੱਖ ਮੰਤਰੀ ਸਾਹਿਬ, ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਇੱਕ ਵਾਰ ਆਪਣੀ ਸੀਟਾਂ ਤੇ ਬੈਠਣ ਜੀ। ਬੈਠੋ ਜੀ, ਬੈਠੋ, ਬੈਠੋ, ਬੈਠੋ ਜੀ, ਬੈਠੋ ਤੁਸੀਂ। ਸਾਰੇ ਮਾਣਯੋਗ ਮੈਂਬਰ ਬੈਠਣ।
ਰੰਧਾਵਾ ਸਾਹਿਬ, ਲੁੱਟ ਦੀ ਗੱਲ ਤੁਸੀਂ ਕਰ ਰਹੇ ਹੋ।
ਸੀਐਮ।
ਸੀਐਮ ਸਾਹਿਬ।
ਨਹੀਂ, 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 ਨਹੀਂ। ਅਬੁਲ ਖੁਰਾਣੇ ਤੋਂ ਲੈ ਕੇ।
ਸਾਰੇ ਸਾਥੀ, ਸਾਰੇ ਮਾਨਯੋਗ ਵਿਧਾਇਕ ਸਾਹਿਬਾਨ ਚੇਅਰ ਨੂੰ ਐਡਰੈਸ ਕਰਨ।
ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਲੁੱਟ, ਤੁਹਾਡੇ ਮੂੰਹੋਂ ਲੁੱਟ ਊਂ ਚੰਗੀ ਲੱਗਦੀ ਹੈ, ਪਰ
ਮੁੱਖ ਮੰਤਰੀ ਸਾਹਿਬ।
ਮੈਂ ਕਰੂੰਗਾ।
ਮੁੱਖ ਮੰਤਰੀ ਸਾਹਿਬ ਬੋਲ ਰਹੇ ਹੈ ਜੀ।
ਪਰ ਬੈਠੋ ਤਾਂ ਸਹੀ, ਪਹਿਲਾਂ ਸੁਣੋ ਤਾਂ ਸਹੀ।
ਮੁੱਖ ਮੰਤਰੀ ਸਾਹਿਬ ਬੋਲ ਰਹੇ ਹੈ ਜੀ।
ਸੁਣ।
ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ।
ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਭੱਜੇ। ਜੇ ਤੁਸੀਂ ਨਹੀਂ ਭੱਜਦੇ, ਜਿੰਦਰਾ ਨਹੀਂ ਲੱਗੂਗਾ। ਬੈਠੋ, ਬੈਠੋ, ਬੈਠੋ।
ਸੀਐਮ ਸਾਹਿਬ, ਸੀਐਮ ਸਾਹਿਬ।
ਸਪੀਕਰ ਸਾਹਿਬ, ਬਿਠਾਓ।
ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਸੀਟਾਂ ਤੇ ਬਿਰਾਜਮਾਨ ਹੋਣ। ਆਪਣੀ ਆਪਣੀ ਸੀਟਾਂ ਤੇ ਬਿਰਾਜਮਾਨ ਹੋ। ਸੀਟਾਂ ਤੇ ਬੈਠੋ ਜੀ। ਤੁਸੀਂ ਸੀਟਾਂ ਤੇ ਬੈਠੋ ਜੀ। ਤੁਸੀਂ ਬੈਠੋਗੇ ਬਾਜਵਾ ਸਾਹਿਬ, ਪਲੀਜ਼ ਬੈਠੋ।
ਇਹ ਕਿਹੜੀ ਗੱਲ?
ਮੁੱਖ ਮੰਤਰੀ ਸਾਹਿਬ।
ਇਹ ਕਿਹੜੀ ਗੱਲ ਹੈ? ਪਹਿਲੇ ਸਾਡੀ ਗੱਲ, ਪਹਿਲੇ ਸਾਡੀ ਗੱਲ। ਕੀ ਗੱਲ? ਸਪੀਕਰ ਸਾਹਿਬ ਨੇ ਉਹ, ਸਪੀਕਰ ਸਾਹਿਬ ਨੇ, ਜਿਹਨੂੰ ਮਰਜ਼ੀ ਟਾਈਮ ਦੇਣ, ਕਸਟੋਡੀਅਨ ਨੇ ਉਹ।
ਬਾਜਵਾ ਸਾਹਿਬ।
ਉਹਨਾਂ ਦੀ ਗੱਲ ਮੰਨਦੇ ਨਹੀਂ ਨਾ। ਪਹਿਲੇ
ਮਾਨਯੋਗ ਮੁੱਖ ਮੰਤਰੀ ਸਾਹਿਬ ਲੀਡਰ ਆਫ the house ਨੇ, ਉਹ ਬੋਲ ਸਕਦੇ ਨੇ, let him complete. ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗੱਲ ਪੂਰੀ ਰੱਖਣ ਦਿਓ।
ਰਾਜ ਸਭਾ 'ਚ ਰਹੇ ਹੋ, ਲੋਕ ਸਭਾ 'ਚ ਰਹੇ ਹੋ, ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਡਿਸਟਰਬ ਨਹੀਂ ਕਰੀਦਾ ਹੁੰਦਾ, ਰਾਸ਼ਟਰਪਤੀ ਦਾ ਭਾਸ਼ਣ ਡਿਸਟਰਬ ਨਹੀਂ ਕਰੀਦਾ ਹੁੰਦਾ।
ਮੁੱਖ ਮੰਤਰੀ ਸਾਹਿਬ ਨੂੰ ਆਪਣੀ ਗੱਲ ਪੂਰੀ ਰੱਖਣ ਦਿਓ।
ਅੱਜ ਪੜੂੰਗਾ, ਇਹਨੂੰ ਪੜੂੰਗਾ। ਚਲੋ ਐਂ ਕਰੋ, ਆਹ ਇਹੀ ਡਿਬੇਟ ਕਰਨੀ ਹੈ। ਬੈਠੋ, ਬੈਠੋ। ਜਿੱਥੇ ਝੂਠ ਹੋਇਆ ਟੋਕ ਦਿਓ, ਜਿੱਥੇ ਝੂਠ ਹੋਇਆ ਟੋਕ ਦਿਓ। ਹਾਂ, ਠੇਕਾ ਲੈ ਰੱਖਿਆ ਤੁਸੀਂ ਭਾਰਤੀ ਰਾਜਨੀਤੀ ਦਾ। ਹਾਂ, ਸਮਗਲਰਾਂ ਕੀਤੀਆਂ ਹੋਈਆਂ ਪੁਰਾਣੀਆਂ।
ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ। ਚੇਅਰ ਨੂੰ ਐਡਰੈਸ ਕਰੋ।
ਕਹਿੰਦੇ ਹੋ ਅਸੀਂ ਕਿਹੋ ਜਿਹਾ ਮਟੀਰੀਅਲ ਆ ਗਿਆ। ਚੁੱਪ ਕਰ ਜਾਓ। ਹਾਂ।
ਮਾਨਯੋਗ ਮੁੱਖ ਮੰਤਰੀ ਸਾਹਿਬ।
ਹਾਂ, ਬੰਦੇ ਪੁੱਤਰਾਂ ਦੀ ਤੁਸੀਂ ਗੱਲ ਕਰੋ। ਹਾਂ, mind your language, mind your language, mind your language.
Chair ਨੂੰ ਐਡਰੈਸ ਕੀਤਾ ਜਾਵੇ।
ਹਾਂ, ਅਸੀਂ ਬੰਦੇ ਹਾਂ, ਤੁਹਾਡਾ ਹੰਕਾਰ ਬੋਲਦਾ, ਹੰਕਾਰ ਬੋਲਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੈਂਬਰ ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠਣ।
ਹਾਂ।
ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਤਾਕੀਦ ਕੀਤੀ ਜਾਂਦੀ ਹੈ ਕਿ ਆਪਣੀਆਂ ਆਪਣੀਆਂ ਸੀਟਾਂ ਉੱਪਰ ਬਿਰਾਜਮਾਨ ਹੋਣ।
ਬੰਦੇ ਦੇ ਪੁੱਤ
ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠੋ।
ਤੁਸੀਂ ਏਲੀਅਨ ਦੇ ਪੁੱਤਰ ਹੋ? ਬੰਦੇ ਦੇ ਪੁੱਤਰ ਬੰਦੇ, ਉਹ ਬੰਦਿਆਂ ਦਾ ਨਾਮ ਵੀ ਲੈ ਦਾਂਗੇ, ਬੰਦਿਆਂ ਦਾ ਨਾਮ ਵੀ ਲੈ ਦਾਂਗੇ। ਮੈਂ ਦੱਸੂਗਾ ਸਾਰਾ ਕੁਝ। ਗੱਲ ਕਰ ਰਿਹਾ ਯਾਰ।
ਤੁਸੀਂ ਬੈਠ ਕੇ ਗੱਲ ਸੁਣੋ।
ਬੈਠੋ, ਬੈਠੋ। ਜਾਣਾ ਨਹੀਂ ਹੁਣ, ਜਾਣਾ ਨਹੀਂ, ਹੁਣ ਜਾਣਾ ਨਹੀਂ। ਬੈਠੋ, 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 ਫਿਰ ਬੈਠੋ। ਸਪੀਕਰ ਸਾਹਿਬ।
ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਸਾਰੇ ਮੈਂਬਰ ਸਾਹਿਬਾਨ ਆਪਣੀ ਆਪਣੀ ਸੀਟਾਂ ਤੇ ਬੈਠਣਗੇ। ਤੁਸੀਂ ਬੈਠੋ। ਸਾਰੇ ਮੈਂਬਰ ਸਾਹਿਬਾਨ ਬੈਠਣ। ਸਾਰੇ ਮੈਂਬਰ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਬੈਠਣ।
ਸਾਰੇ ਮੈਂਬਰ ਸਾਹਿਬਾਨ ਬੈਠਣ। ਬੈਠੋ, ਬੈਠੋ।
ਪਹਿਲੇ ਮੈਨੂੰ ਦੱਸੋ, ਜੋ ਤੁਸੀਂ ਬਿਗਨਿੰਗ ਕਰਾਈ ਹੈ, ਇਸ is right? ਇੱਥੇ ਕੋਈ ਚੰਗੀ ਡੈਮੋਕ੍ਰੇਸੀ ਚੱਲ ਸਕਦੀ ਹੈ?
ਤੁਸੀਂ ਬੈਠੋਗੇ, ਮੈਂ ਗੱਲ ਦੱਸ, ਮੇਰੀ ਗੱਲ ਸੁਣੋ।
ਨਹੀਂ, ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਸੁਣਨਾ, ਡੈਮੋਕ੍ਰੇਸੀ ਹੈ?
ਹੁਣ ਸਪੀਕਰ ਦੀ ਗੱਲ
ਇਹ ਕਾਹਦੀ ਡੈਮੋਕ੍ਰੇਸੀ ਹੈ? ਤੁਸੀਂ ਰਾਸ਼ਟਰਪਤੀ ਦਾ ਤੇ ਗਵਰਨਰ ਦਾ ਭਾਸ਼ਣ ਡਿਸਟਰਬ ਨਹੀਂ ਕਰ ਸਕਦੇ। ਚੱਕ ਕੇ ਆ ਗਏ, ਤੁਹਾਨੂੰ ਕਿਸਾਨਾਂ ਦਾ ਹੇਜ ਆ ਗਿਆ, ਤੁਹਾਨੂੰ ਕਿਸਾਨਾਂ ਦਾ ਹੇਜ ਆ ਗਿਆ, ਉੱਤੇ ਕਿਸਾਨਾਂ ਦਾ ਹੇਜ ਆ ਗਿਆ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ, ਸ਼ੁਭਕਰਨ ਨੂੰ, ਪਹਿਲਾਂ ਕਿਸਾਨਾਂ ਨੂੰ ਸ਼ਰਧਾਂਜਲੀ ਦਿਓ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ। ਬੈਠੋ ਜੀ, ਬੈਠੋ, ਬੈਠੋ, ਬੈਠੋ। ਚੀਮਾ ਸਾਹਿਬ ਬੈਠੋ, ਚੀਮਾ ਸਾਹਿਬ ਬੈਠੋ। ਸੀਐਮ ਸਾਹਿਬ, ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਬੋਲਦੇ ਕਿਵੇਂ ਹੋ?
ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ। ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ। ਸੀਐਮ ਸਾਹਿਬ।
ਕਰੋ। ਪ੍ਰਧਾਨ ਜੀ ਕੀ ਕਰਨਗੇ? ਆਹ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ। ਆਹ ਹੰਕਾਰ ਹੈ ਸਰ, ਮੈਂ ਇਹਨੂੰ ਹੰਕਾਰ ਕਹਿੰਦੇ ਨੇ। ਮੈਂ ਆ ਇੱਥੇ, ਇੱਥੇ ਕੋਈ ਨਹੀਂ ਰਿਹਾ। ਹਾਂ, ਗੱਲਾਂ ਕਰਦੇ ਹੋ, ਗੱਲਾਂ ਅੰਮੀ ਜਾਨ ਤੱਕ ਜਾਣਗੀਆਂ ਫਿਰ, ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਜਾਣਗੀਆਂ ਫਿਰ। ਆ ਚੱਲ ਇੱਥੇ ਕੀ? What do you mean by that? ਸਾਡੇ ਮੋਬਾਈਲ, ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ, ਮੋਬਾਈਲ ਰਿਪੇਅਰ ਕਰਨ ਵਾਲੇ ਆ ਗਏ। ਮੈਂ 150 ਰੁਪਇਆ ਲੈ ਕੇ ਮੁਹੰਮਦ ਸਦੀਕ ਨਾਲ ਦਿਹਾੜੀ ਤੇ ਜਾਂਦਾ ਸੀ। ਪਤਾ ਲੱਗੂ ਤੁਹਾਨੂੰ।
ਕਦੀ ਦਿਹਾੜੀਦਾਰ ਆ ਗਏ, ਕਦੀ ਮੋਬਾਈਲ ਆ ਗਿਆ, ਕਦੀ ਮਟੀਰੀਅਲ ਆ ਗਿਆ।
ਕਿਉਂ ਆਵਾਂ ਤੁਹਾਡੇ ਕੋਲ? ਮੈਂ ਮੁੱਖ ਮੰਤਰੀ, ਮੈਂ ਮੁੱਖ ਮੰਤਰੀ, ਮੈਂ ਤੁਹਾਡੇ ਕੋਲ ਕਿਉਂ ਆਵਾਂ? ਆਏਂ ਕਿਉਂ ਕਰਦੇ ਹੋ?
ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਣਯੋਗ ਮੈਂਬਰ ਆਪਣੇ। ਸੀਐਮ ਸਾਹਿਬ, ਇੱਕ ਮਿੰਟ। ਮੰਤਰੀ ਜੀ ਬੈਠੋ, ਮੰਤਰੀ ਸਾਹਿਬਾਨ ਬੈਠਣ। ਚੀਮਾ ਜੀ ਬੈਠੋ ਤੁਸੀਂ, ਚੀਮਾ ਜੀ ਬੈਠੋ, ਬਾਜਵਾ ਸਾਹਿਬ ਬੈਠੋ।
ਬਾਹਰੋਂ ਨਹੀਂ ਲਾ ਰਹੇ ਤਾਲਾ, ਬਾਹਰੋਂ ਨਹੀਂ ਲਾ ਰਹੇ, ਅੰਦਰੋਂ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ। ਬੈਠੋ, ਤੁਹਾਡੀ ਹਿਸਟਰੀ ਹੈ, ਤੁਹਾਡੀ ਹਿਸਟਰੀ ਹੈ, ਤੁਸੀਂ ਜਾਂਦੇ ਹੋ ਰੋਜ਼।
ਰੋਜ਼ ਭੱਜਦੇ ਹੋ।
ਰੋਜ਼ ਭੱਜਦੇ ਹੋ। ਹਾਂ, ਤਾਲਾ ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਵਿਪਕਸ਼ ਬੈਠਾ ਰਹੇ, ਲੋਕਤੰਤਰ ਨੂੰ ਬਚਾਈਏ।
ਬੈਠੋ ਜੀ, ਬੈਠੋ। ਬੈਠੋ, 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 ਬੈਠੋ ਜੀ, ਬੈਠੋ, ਬੈਠੋ। ਮੰਤਰੀ ਜੀ, ਮੰਤਰੀ ਸਾਹਿਬਾਨ ਬੈਠਣਗੇ। ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ। ਆਪਣਾ ਸੀਐਮ ਸਾਹਿਬ ਆਪਣੀ ਗੱਲ ਚਾਲੂ ਰੱਖਣਗੇ ਜੀ। ਜੀ, ਤੁਸੀਂ ਸੁਣੋਗੇ? ਬਿਲਕੁਲ ਸੁਣਨਾ ਹੈ।
ਸੁਣਨ ਦਾ ਮਾਦਾ ਕਿਸੇ ਕਿਸੇ ਚ ਹੁੰਦਾ।
ਸੁਣਨਾ ਹੈ।
ਸੱਚ ਸਾਰੇ ਨਹੀਂ ਸੁਣ ਸਕਦੇ ਹੁੰਦੇ। ਸੱਚ ਸੁਣੋ ਫਿਰ। ਕੀ ਤੂੰ
ਤੂੰ ਹਰੇਕ ਨੂੰ ਤੂੰ ਤੂੰ ਕਹਿੰਦੇ ਹੋ ਤੁਸੀਂ? ਇਹ ਤੂੰ ਕੀ ਹੁੰਦਾ? ਹਰੇਕ ਨੂੰ ਤੂੰ ਤੂੰ ਲਗਾ ਕੇ ਤੁਸੀਂ ਵੱਡੇ ਆ ਗਏ, ਤੁਸੀਂ ਖਾਨਦਾਨੀ ਜੰਮ ਗਏ, ਇਹ ਗਰੀਬਾਂ ਦੇ ਘਰਾਂ ਚੋਂ ਆ ਗਏ, ਤਾਂ ਤੂੰ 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 ਹੋ ਗਿਆ। ਸਰ, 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 ਤੂੰ ਤੂੰ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ ਕਿਸੇ ਨਾਲ। ਉਹ ਤੂੰ ਛੱਡ ਯਾਰ, ਤੂੰ ਛੱਡ ਯਾਰ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ। ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਆਪਣੀ ਆਪਣੀਆਂ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚੱਲਣ ਦੇਣ।
ਪ੍ਰਧਾਨ ਜੀ, ਤੁਹਾਨੂੰ ਤਾਂ ਸਮਝਦੇ ਕੱਖ ਨਹੀਂ। ਉਹ ਪ੍ਰਧਾਨ ਜੀ, ਉਹ ਤੁਹਾਨੂੰ ਤਾਂ ਸਮਝਦੇ ਕੱਖ ਨਹੀਂ। ਤੁਸੀਂ ਕਿੱਧਰ ਚੱਲੇ ਹੋ? ਉਹ ਕਹਿੰਦਾ ਮੈਂ ਆ, ਇੱਥੇ ਕੌਣ ਹੁੰਦਾ ਪ੍ਰਧਾਨ? ਪਹਿਲਾਂ ਆਪਸ ਚ ਬਣਾਓ। ਬੈਠੋ, ਬੈਠੋ।
ਇਸ ਤੋਂ ਬਾਅਦ ਲੈਂਦੇ ਆ।
ਨਾ ਬੈਠੋ, ਖੜੇ ਰਹੋ।
ਇਸ ਤੋਂ ਬਾਅਦ ਕਰ ਲੈਂਦੇ ਆ, ਕਰ ਲੈਂਦੇ ਜੀ ਇਸ ਤੋਂ ਬਾਅਦ।
ਉਹ ਕਲਾ ਤੁਸੀਂ ਬਿਲਕੁਲ ਨਹੀਂ ਬਹਿੰਦੇ, ਨਾ ਬੈਠੋ। ਕਲਾਸ ਦੇ ਵਿੱਚ ਨਲਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ। ਚਲੋ ਬੈਠੋ, ਖੜੇ ਰਹੋ, ਖੜੇ ਰਹੋ।
ਬੈਠੋ ਜੀ, ਬੈਠੋ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਤਾਲੇ ਵਾਲੀ ਗੱਲ ਹੋਈ ਹੈ, ਇਹ ਸਿੰਬੋਲਿਕ ਹੈ। ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਔਰ ਵਿਪਕਸ਼ ਬੈਠ ਕੇ ਮੰਤਰਣਾ ਕਰਨ, ਡਿਸਕਸ਼ਨ ਕਰਨ। ਜਦੋਂ ਆਪਾਂ ਬਾਹਰ ਚਲੇ ਜਾਂਦੇ ਆ, ਠੀਕ ਹੈ, ਤੁਹਾਡਾ ਹੱਕ ਹੈ, ਪਰ ਡਿਸਕਸ਼ਨ ਤੇ ਕਰਨੀ ਜ਼ਰੂਰੀ ਹੈ ਨਾ।
ਪਰ ਸਪੀਕਰ ਸਾਹਿਬ, ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ, ਇਹ ਯਾਦ ਰੱਖ ਲੈਣ।
ਜੀ।
13-0 ਹੋਊਗਾ ਪੰਜਾਬ ਚੋਂ, ਜਿੰਦਾ ਲੱਗੂਗਾ। ਇਹ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ। ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ, ਇਹ ਜਿੰਦੇ ਦੀ ਕੀਮਤ ਨਹੀਂ ਸਮਝ ਰਹੇ। ਚਾਬੀ ਜਨਤਾ ਦੇ ਹੱਥ ਹੈ, ਚਾਬੀ ਜਨਤਾ ਦੇ ਹੱਥ ਹੈ। ਮਿਸਟਰ ਬਾਜਵਾ, ਤੁਸੀਂ ਪ੍ਰਾਊਡ ਨਾ ਕਰੋ, ਤੁਸੀਂ ਹੰਕਾਰ ਕਰਦੇ ਹੋ। ਤੁਸੀਂ ਕਹਿੰਦੇ ਹੋ ਸਾਡਾ ਮਟੀਰੀਅਲ, ਸਾਡਾ ਪਤਾ ਨਹੀਂ ਕੀ।
ਆਪਾਂ ਹੁਣ ਡਿਸਕਸ਼ਨ ਨੂੰ ਅੱਗੇ ਤੋਰੀਏ ਜੀ।
ਇਹ ਤੂੰ ਤੂੰ ਤੋਂ ਬਿਨਾਂ ਗੱਲ ਨਹੀਂ ਕਰ ਰਹੇ ਯਾਰ।
ਬੈਠੋ ਜੀ।
ਇਹ ਮਟੀਰੀਅਲ ਕਿਹੋ ਜਿਹਾ ਆ ਗਿਆ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਯਾਰ।
ਮੁੱਖ ਮੰਤਰੀ ਸਾਹਿਬ, ਲੀਡਰ ਆਫ the house ਨੂੰ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ। ਮੰਤਰੀ ਜੀ ਬੈਠੋ, ਚੀਮਾ ਜੀ ਬੈਠੋ, ਬੈਠੋ ਜੀ। ਚੇਤਨ ਜੀ ਆਪਣੀ ਸੀਟ ਤੇ ਜਾਓ, ਚੇਤਨ ਜੀ ਆਪਣੀ ਸੀਟ ਤੇ ਜਾਓ।
ਉਹ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ, ਤੁਸੀਂ ਬਾਈਕਾਟ ਕਰ ਜਾਂਦੇ ਹੋ। ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਕੁਰਸੀਆਂ ਮੂਹਰੇ। ਮੈਂ ਜਿੰਦਾ ਅੰਦਰੋਂ ਲਾ ਰਿਹਾ, ਬਾਹਰੋਂ ਨਹੀਂ, ਅੰਦਰੋਂ ਲਾ ਰਿਹਾ ਜਾ ਕੇ। ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਅਰੇ ਲਾ ਕੇ ਬਾਹਰ ਚਲੇ ਜਾਓ। ਇੱਥੇ ਬਹਿ ਕੇ ਸੁਣੋ, ਸੁਣੋ, ਸੁਣੋ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ। ਸੋ ਬੈਠੋ ਜੀ, ਬੈਠੋ, ਬੈਠੋ ਜੀ, ਬੈਠੋ, ਬੈਠੋ। ਮੈਂ ਮਾਨਯੋਗ ਮੰਤਰੀ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਬੈਠਣ। ਸਾਰੇ ਮਾਨਯੋਗ ਵਿਧਾਇਕ ਸਾਹਿਬਾਨ ਨੂੰ ਬੇਨਤੀ ਹੈ ਕਿ ਬੈਠੋ। ਅਮਨ ਜੀ ਬੈਠੋ ਆਪਣੀ ਜਗ੍ਹਾ ਤੇ, ਆਪਣੀ ਜਗ੍ਹਾ ਤੇ ਬੈਠੋ ਜੀ। ਆਪਾਂ ਡਿਸਕਸ਼ਨ ਕਰਨਾ, ਕੋਈ ਵੀ ਫਲੋਰ ਨਹੀਂ ਕ੍ਰਾਸ ਕਰੇਗਾ। ਬੈਠੋ ਜੀ, ਬੈਠੋ ਜੀ,
ਸਪੀਕਰ,
ਬੈਠੋ ਜੀ, ਬੈਠੋ।
ਇੱਕ
ਇਹ ਚੇਅਰ ਦਾ ਪ੍ਰੈਰੋਗੇਟਿਵ ਹੈ, ਹਾਊਸ ਦਾ ਜੋ ਹਾਊਸ ਦਾ ਫੈਸਲਾ ਉਹਨੂੰ ਕੀਤਾ ਜਾਏਗਾ।
ਇਹ ਫੈਸਲਾ ਮੇਰਾ। ਹਾਊਸ ਦਾ ਫੈਸਲਾ ਲਿਆ। ਹਾਊਸ ਦਾ ਫੈਸਲਾ ਲਿਆ। ਉਹ ਪਹਿਲਾਂ ਜ਼ੀਰੋ ਲੈ ਲੈਣ, ਉਹ ਪਹਿਲਾਂ ਬਿਜ਼ਨਸ, ਪਹਿਲਾਂ ਕੁਐਸਚਨ ਲੈ ਲੈਣ, ਪਹਿਲਾਂ ਡਿਬੇਟ ਲੈਣ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਨਾ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ।
ਬੈਠੋ। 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 ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਮੈਂ ਕਰਵਾਇਆ।
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਅੱਜ ਕਿਉਂ ਨਹੀਂ ਤੁਸੀਂ ਬੋਲਦੇ ਨੇ, ਕਿਉਂ ਨਹੀਂ?
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਕੌਣ ਬਚਿਆ? ਬੀਜੇਪੀ ਕਿੱਥੇ ਹੈ? ਬੀਜੇਪੀ ਹੈ ਨਹੀਂ। ਉਹ ਤੁਹਾਡੇ ਵਾਲੇ ਸਾਰੇ, ਉਹ ਜਿਨ੍ਹਾਂ ਦੇ ਤੁਸੀਂ ਹੋਮ ਮਿਨਿਸਟਰ ਸੀ, ਉਹ ਬੀਜੇਪੀ 'ਚ ਚਲੇ ਗਏ।
ਸੀਐਮ ਸਾਹਿਬ। ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਰਹਿਣ ਦਿਓ। ਸ਼ਾਬਾਸ਼। ਸ਼ਾਬਾਸ਼। ਸੁਨੀਲ ਜਾਖੜ ਤੁਹਾਡਾ ਪ੍ਰਧਾਨ ਬੀਜੇਪੀ ਚਲਾ ਗਿਆ।
ਰੰਧਾਵਾ ਸਾਹਿਬ, ਬੈਠੋ ਆਪਣੀ ਜਗ੍ਹਾ ਤੇ।
ਤੁਸੀਂ ਰਹਿਣ ਦਿਓ, ਮੁੜ ਜਾਓ, ਮੁੜ ਜਾਓ, ਟਾਈਮ ਹੈ, ਮੁੜ ਜਾਓ।
ਮੁੱਖ ਮੰਤਰੀ ਚੇਅਰ ਨੂੰ ਐਡਰੈਸ ਕਰੋ।
ਇੱਥੇ ਆ ਕੇ ਉਂਗਲ ਕਰਨਾ, ਇਹ ਗਲਤ ਐਟੀਟਿਊਡ ਹੈ, ਇਹ ਗਲਤ ਐਟੀਟਿਊਡ ਹੈ।
ਮੁੱਖ ਮੰਤਰੀ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਹਾਂ, ਇਹ ਗਲਤ ਐਟੀਟਿਊਡ ਹੈ ਤੁਹਾਡਾ।
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀ ਆਪਣੀ ਜਗ੍ਹਾ ਤੇ ਬਿਰਾਜਮਾਨ।
70% ਕਾਂਗਰਸ ਬੀਜੇਪੀ ਚਲੀ ਗਈ। ਰਹਿਣ ਦਿਓ, ਰਹਿਣ ਦਿਓ। ਟਕੇ ਰਹੋ, ਟਕੇ ਰਹੋ।
ਬੈਠੋ। ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਬੈਠਣ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ, ਬੈਠੋ, ਬੈਠੋ ਜੀ, ਬੈਠੋ। ਡਾਕਟਰ ਸਾਹਿਬ ਬੈਠੋ, ਰਾਜਾ ਜੀ ਬੈਠੋ, ਅਮਨ ਜੀ ਬੈਠੋ, ਬੈਠੋ ਜੀ, ਬੈਠੋ ਜੀ, ਬੈਠੋ, ਬੈਠੋ। ਕੋਈ ਵੀ ਮੈਂਬਰ, ਬੈਠੋ ਤੁਸੀਂ, ਬੈਠੋ ਜੀ। ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ, ਗੱਲ ਕੰਟੀਨਿਊ ਕਰੋ। ਚੇਅਰ ਨੂੰ ਐਡਰੈਸ ਕਰੋਗੇ ਜੀ? ਜੀ।
ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ। ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਪੂਰਾ ਨਹੀਂ ਹੋਣ ਦਿੱਤਾ ਗਿਆ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ।
ਇੱਕ ਮਿੰਟ ਜੀ। ਇੱਕ ਮਿੰਟ ਮੁੱਖ ਮੰਤਰੀ ਸਾਹਿਬ, ਇੱਕ ਮਿੰਟ। ਮੈਂ ਬਾਜਵਾ ਸਾਹਿਬ, ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਇਹ ਹਾਊਸ ਦੀ ਰੈਜ਼ੋਲੂਸ਼ਨ ਨਾਲ ਹੋਇਆ ਹੈ, ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ, ਇੱਕ ਰੈਜ਼ੋਲੂਸ਼ਨ ਹੋਇਆ ਜੀ।
ਉਦੋਂ ਤੁਸੀਂ ਆਏ ਨਹੀਂ ਸੀ, ਉਦੋਂ ਤੁਸੀਂ ਆਏ ਨਹੀਂ ਸੀ, ਉਦੋਂ ਤੁਸੀਂ ਆਏ ਨਹੀਂ ਸੀ।
ਧਿਆਨ ਨਹੀਂ ਦਿੱਤਾ। ਤੁਸੀਂ ਧਿਆਨ ਦਿਆ ਕਰੋ, ਤੁਸੀਂ ਧਿਆਨ ਦਿਆ ਕਰੋ।
ਕਿੱਥੇ ਆ ਸਾਰੇ? ਕਿੱਥੇ ਤੁਹਾਡੇ?
ਜੀ ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ। ਜੀ।
ਸਰ, ਮੈਂ ਬੋਲਾਂ?
ਜੀ, ਪਲੀਜ਼, ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਨੇ ਗੱਲ ਜੀ।
ਸਪੀਕਰ ਸਾਹਿਬ, ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪ੍ਰੈਰੋਗੇਟਿਵ ਹੈ।
ਬਿਲਕੁਲ।
ਤੁਸੀਂ ਘੰਟੇ ਬਾਅਦ ਲੈ ਲਿਓ, ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ, ਜ਼ੀਰੋ ਕਰ ਲਿਓ। ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ, ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ, ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ। ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜ਼ੀ ਬੋਲ ਲਿਓ, ਬੋਲੋ।
ਕਿਉਂਕਿ ਉਦੋਂ ਤੱਕ ਇਹਨਾਂ ਨੇ ਚਲੇ ਜਾਣਾ ਹੈ। ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ, ਇਹ ਬਿਨਾਂ ਸੱਤਾ ਤੋਂ ਬੈਠ ਨਹੀਂ ਸਕਦੇ। ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਅ ਹੈ, ਬਾਹਰ ਜਾਣਾ ਇਹਨਾਂ ਨੇ। ਹੁਣ ਬਾਹਰ ਵਾਸਤੇ ਮੈਂ ਜਿੰਦਾ ਗਿਫਟ ਕਰਤਾ, ਹੁਣ ਬਾਹਰ ਵੀ ਨਹੀਂ ਜਾ ਸਕਦੇ। ਤੇ ਮੈਨੂੰ ਵੀ ਸ਼ੌਕ ਹੈ ਨਹੀਂ, ਮੈਂ 17.5 ਸਾਲ ਦਾ ਮਸ਼ਹੂਰ ਹੋ ਗਿਆ ਸੀ, ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ। ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦਿਓ, ਨਹੀਂ ਬਣਾ ਸਕਦੇ ਤੁਸੀਂ। ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ, ਤੁਸੀਂ ਮੈਨੂੰ ਕਹਿਣਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਦੀਕ ਤੋਂ, ਮੈਂ ਲੈਂਦਾ ਸੀ, ਮੈਂ ਕਲਾ ਕਰਕੇ ਮਸ਼ਹੂਰ ਹੋਇਆ। ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਹੈ, ਪਾਪਾ ਮੇਰੇ ਵਾਸਤੇ ਫਿਲਮ ਬਣਾ ਦਿਓ, ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ। ਇੱਕ ਇਹ ਪੈਸੇ ਦੀ ਖੇਡ ਨਹੀਂ ਹੁੰਦੀ, ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ। ਇਹ ਜਿਹੜੀ ਆਰਟ ਹੈ ਨਾ, ਕਲਾ ਹੈ, ਇਹ ਬਹੁਤ ਵੱਡੀ ਗੱਲ ਹੈ। ਹਾਂ ਹਾਂ, ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ, ਇਹ ਯਬਲੀਆਂ ਮਾਰਦਾ ਸੀ, ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਉਹ। ਹਾਂ ਸਪੀਕਰ ਸਾਹਿਬ,
ਤੁਸੀਂ ਚੇਅਰ ਨੂੰ ਜੀ ਜੀ ਤੁਸੀਂ ਬੈਠੋ ਜੀ। Sir, leader of the house ਜਦੋਂ ਮਰਜ਼ੀ ਬੋਲ ਸਕਦਾ ਹੈ, ਜਦੋਂ ਮਰਜ਼ੀ ਬੋਲ ਸਕਦਾ ਹੈ। ਲੀਡਰ ਆਫ the house ਜਦੋਂ ਮਰਜ਼ੀ ਬੋਲ ਸਕਦਾ ਹੈ। ਜੀ ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ। ਮੁੱਖ ਮੰਤਰੀ ਸਾਹਿਬ, ਕੰਟੀਨਿਊ ਕਰੋ ਜੀ। ਜੀ
ਮਿਸਟਰ ਬਾਜਵਾ, ਓ ਮਿਸਟਰ ਬਾਜਵਾ, ਹੈਲੋ, ਅੱਖਾਂ ਕਰ ਇੱਧਰ।
ਮੁੱਖ ਮੰਤਰੀ ਸਾਹਿਬ,
1:45 ਵਜੇ, 1:45 ਵਜੇ ਅਰਲੀ ਮਾਰਨਿੰਗ ਮੈਂ ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦਾ ਰਿਹਾ। ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ, 1:45 ਵਜੇ ਤੁਸੀਂ ਕਿੱਥੇ ਸੀ? ਤੁਸੀਂ ਰਿਐਕਟ ਕਿਉਂ ਨਹੀਂ ਕੀਤਾ? ਤੁਸੀਂ ਸਵੇਰੇ ਦਾ 11 ਵਜੇ ਉੱਠਣ ਵਾਲੇ ਬੰਦੇ ਹੋ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਉਹ ਤੁਹਾਨੂੰ ਕੀ ਪਤਾ ਗਰੀਬ ਕੀ ਹੁੰਦਾ, ਤੁਹਾਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਸਾਨਾਂ 'ਚ ਫੁੱਟ ਪਵਾਉਣ ਵਾਲਾ ਇਹ ਬੰਦਾ ਫਰਨ, ਅੱਜ ਕਿਸਾਨ ਯਾਦ ਆ ਗਏ। ਉਦੋਂ ਕੈਪਟਨ ਦੇ ਘਰੇ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਟਨ ਨੂੰ, ਉਦੋਂ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ। 726 ਮਰਵਾ ਲਏ, 726 ਮਾਰੇ ਗਏ, ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ?
ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਲੈ ਕਿਉਂ ਨਹੀਂ ਦਿੱਤੀ? ਕੱਲੇ ਕੱਲਾ
ਮੁੱਖ ਮੰਤਰੀ ਸਾਹਿਬ, ਫਲੋਰ ਕ੍ਰਾਸ ਨਹੀਂ ਕਰੇਂਗੇ ਜੀ। ਬੈਠੋ ਬੈਠੋ।
ਬਾਈ ਨੇਮ, ਬਾਈ ਨੇਮ ਦਿੱਤੀ। ਹਾਂਜੀ, ਯਾਰ this is a CM, this is a CM। ਇਹ ਲੋਕਾਂ ਦਾ ਸੀਐਮ ਹੈ ਜਨਾਬ। ਤੁਹਾਡਾ ਪ੍ਰੋਟੋਕਾਲ, ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ। ਲੈ ਕੇ 1.25 ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ। ਕੁਰਸੀ ਨਹੀਂ ਮਿਲਣੀ।
ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ, ਸਾਰੇ ਮਾਣਯੋਗ ਸਾਥੀ ਬੈਠਣਗੇ। ਸੋ ਬਹਿਸ
ਕਿਸੇ ਨੂੰ ਨੌਕਰੀ ਦਿੱਤੀ ਆ?
ਦਾ ਸਮਾਂ ਮੇਰੇ ਕੋਲੇ ਆਇਆ ਹੈ। ਇਹਦੇ ਵਿੱਚ ਪਾਰਟੀਆਂ ਦੀ, ਇੱਕ ਮਿੰਟ, ਅਨਾਉਂਸਮੈਂਟ ਸੁਣ ਲਓ ਜੀ, ਅਨਾਉਂਸਮੈਂਟ ਸੁਣ ਲਓ, ਅਨਾਉਂਸਮੈਂਟ ਗੱਲ ਸੁਣੋ।
ਪੰਜਾਬ
<laughs>
ਹਾਂ, ਠੀਕ, ਉਹ ਠੀਕ ਹੈ, ਠੀਕ, ਬੈਠੇ, ਉੱਥੇ ਬੈਠੇ ਨੂੰ।
ਫਿਰ ਰਾਹੁਲ ਗਾਂਧੀ ਕਿਹਦੇ ਨਾਲ ਬਹਿੰਦਾ? ਰਾਹੁਲ ਗਾਂਧੀ ਕਿਹਦੇ ਨਾਲ ਬਹਿੰਦਾ ਫਿਰ?
ਮੈਂ
ਤੁਸੀਂ ਬੈਠੇ ਕਦੇ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨਾਲ ਬੈਠੇ ਕਦੇ? ਮੈਂ ਬੈਠਾ ਤੇ ਤੁਸੀਂ ਕਹਿੰਦੇ ਮਰਵਾਉਣ ਵਾਲੇ ਆ। ਤੇ ਸਾਡੇ ਸਮਝੌਤੇ ਕਰਦੇ ਹੋ ਇੱਕ ਪਾਸੇ ਤਾਂ ਸਮਝੌਤੇ ਕਰਦੇ। ਕਹਿ ਉਹਨਾਂ ਨੂੰ ਕਿ ਕੁਰੂਕਸ਼ੇਤਰ ਵੀ ਨਾ ਦੇਣ, ਦਿੱਲੀ 'ਚ ਵੀ ਨਾ ਕਰਨ, ਗੁਜਰਾਤ 'ਚ ਵੀ ਨਾ ਛੱਡਣ।
ਮੁੱਖ ਮੰਤਰੀ ਸਾਹਿਬ,
ਕਹਿ ਫਿਰ, ਜਾਂ ਕਹਿ ਜੇ ਤੇਰੀ ਇੰਨੀ ਚੱਲਦੀ ਹੈ।
ਮੈਂ ਇੱਕ ਅਨਾਉਂਸਮੈਂਟ ਕੀਤੀ ਜਾਊਗੀ।
ਉਹ ਮੇਲੇ 'ਚ ਮਰੂਦਾਂ ਨੂੰ ਕੋਈ ਪੁੱਛਦਾ ਉੱਥੇ? ਮੇਲੇ 'ਚ ਮਰੂਦਾਂ ਨੂੰ ਪੁੱਛਦਾ ਉੱਥੇ ਕੋਈ? ਆ ਚਲੋ।
ਸਾਰੇ ਮਾਨਯੋਗ ਵਿਧਾਇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਜ਼ੀਰੋ।
ਸਦਨ 15 ਮਿੰਟ ਦੇ ਲਈ ਸਥਗਿਤ ਕੀਤਾ ਜਾਂਦਾ ਹੈ।
ਤੁਹਾਡੇ ਕਿਹੜਾ ਨਾਲ ਹੈ?
ਸਾਰੇ ਇਕੱਠੇ ਜਣੇ ਨਾਲ।